ਦੋਸਤੋ, ਬੜੇ ਜ਼ਿਆਦਾ ਸੂਝਵਾਨ ਮਾਹਰਾਂ ਦਾ ਕਹਿਣਾ ਹੈ ਕਿ ਇਸ ਵਾਰ ਆਪਾਂ ਨੂੰ ਭਾਰਤ ਦੇ ਵਿੱਚ ਵੀ ਕਣਕ ਦੀ ਕਿੱਲਤ ਵੇਖਣ ਨੂੰ ਮਿਲ ਸਕਦੀ ਹੈ। ਵੈਸੇ ਤਾਂ 2020 ਤੋਂ ਬਾਅਦ ਪੂਰੇ ਵਰਲਡ ਦੇ ਵਿੱਚ ਕਣਕ ਦੀ ਕਿੱਲਤ ਜਿਹੜੀ ਆਪਾਂ ਨੂੰ ਆਉਂਦੀ ਨਜ਼ਰ ਆ ਚੁੱਕੀ ਹੈ। ਪੂਰੇ ਵਰਲਡ ਦੇ ਵਿੱਚ ਕਣਕ ਦੇ ਰੇਟ ਜਿਹੜੇ ਤਾਂਹ ਨੂੰ ਜਾਈ ਜਾਂਦੇ ਨੇ ਤੇ ਆਉਣ ਵਾਲੇ ਬਹੁਤ ਥੋੜੇ ਸਾਲਾਂ ਦੇ ਵਿੱਚ ਕਣਕ ਜਿਹੜੀ ਏ ਲੱਭਣੀ ਨਹੀਂਗੀ ਦੁੱਗਣੇ ਰੇਟਾਂ ਦੇ ਉੱਤੇ ਵੀ। ਭਾਰਤ ਸਰਕਾਰ ਨੇ ਇਹਦੇ ਤੋਂ ਬਚਣ ਦੇ ਵਾਸਤੇ ਜਿੰਨੀਆਂ ਵੀ ਪ੍ਰਾਈਵੇਟ ਏਜੰਸੀਆਂ ਕਣਕ ਦੀ ਖਰੀਦ ਕਰਕੇ ਬਾਹਰ ਐਕਸਪੋਰਟ ਕਰਦੀਆਂ ਸੀ, ਉਹਨਾਂ ਦੇ ਬਹੁਤਾਤ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਮਨਾ ਕਰ ਦਿੱਤਾ ਹੈ ਸਖਤ ਤੌਰ ਤੇ ਕਿ ਤੁਸੀਂ ਭਾਰਤ ਦੇ ਵਿੱਚੋਂ, ਇੰਡੀਆ ਦੇ ਵਿੱਚੋਂ ਕਣਕ ਜਿਹੜੀ ਖਰੀਦੋਗੇ ਨਹੀਂ ਬਿਲਕੁਲ ਵੀ। ਤੇ ਪੂਰੀ ਪੱਬਾਂ ਭਾਰ ਹੋਈ ਹੈ ਭਾਰਤ ਦੀ ਸਰਕਾਰ ਕਿ ਇਸ ਕਣਕ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਂਭ ਲਿਆ ਜਾਵੇ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਣਕ ਦੇ ਕਿੱਥੋਂ ਕੁ ਤੱਕ ਰੇਟ ਚਲੀ ਜਾਂਦੇ ਨੇ, ਕਿਹੜੇ ਇਲਾਕੇ ਦੇ ਵਿੱਚ ਕਿੰਨਾ ਕੁ ਰੇਟ ਹੈ। ਇਸ ਬਿਲਕੁਲ ਡਿਟੇਲ ਦੇ ਨਾਲ ਮੈਂ ਸਾਰਾ ਕੁਝ ਤੁਹਾਨੂੰ ਦੱਸੂੰਗਾ। ਜੇਕਰ ਚੈਨਲ ਨੂੰ ਹਾਲੇ ਤੱਕ ਵੀ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਲਓ। ਸੋ ਕਣਕ ਦੇ ਰੇਟ ਦੋਸਤੋ ਪਿਛਲੇ ਸਾਲ ਦੇ ਨਾਲੋਂ ਬਹੁਤ ਜ਼ਿਆਦਾ ਆਪਾਂ ਨੂੰ ਉੱਚੇ ਭਾਰਤ ਦੇ ਵਿੱਚ ਵੇਖਣ ਨੂੰ ਮਿਲੀ ਜਾਂਦੇ ਨੇ, ਜੋ ਕਿ ਪ੍ਰਾਈਵੇਟ ਕਣਕ ਵਿਕਦੀ ਏ। ਮਹਾਰਾਸ਼ਟਰਾ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਕਣਕ 3200 ਰੁਪਏ ਤੱਕ ਗਈ ਸੀ, ਪਰ ਇਸ ਸਾਲ 3900 ਰੁਪਏ ਤੱਕ ਕਣਕ ਪਹੁੰਚ ਚੁੱਕੀ ਏ। ਐਮਪੀ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ 2100 ਤੋਂ ਲੈ ਕੇ 2800 ਰੁਪਏ ਤੱਕ ਕਣਕ ਜਿਹੜੀ ਮੰਡੀਆਂ ਦੇ ਵਿੱਚ ਵਿਕੀ ਜਾਂਦੀ ਏ। ਯੂਪੀ ਦੇ ਵਿੱਚ ਜਿਹੜਾ ਸਭ ਤੋਂ ਆਪਾਂ ਨੂੰ ਵੱਧ ਰੇਟ ਹੁਣ ਤੱਕ 2650 ਰੁਪਏ ਪ੍ਰਤੀ ਕੁਇੰਟਲ ਕਣਕ ਦਾ ਵੇਖਣ ਨੂੰ ਮਿਲ ਚੁੱਕਾ ਹੈ ਤੇ ਰਾਜਸਥਾਨ ਦੇ ਵਿੱਚ ਕਣਕ ਜਿਹੜੀ ਲਗਭਗ 3000 ਦੇ ਲਾਗੇ ਆਪਾਂ ਨੂੰ ਵਿਕਦੀ ਜਿਹੜੀ ਨਜ਼ਰ ਏ ਉਹ ਆਈ ਜਾਂਦੀ ਏ। ਐਮਪੀ ਤੇ ਰਾਜਸਥਾਨ ਜਿਹੜੇ ਦੋ ਸੂਬੇ ਨੇ, ਇਹਨਾਂ ਨੇ ਆਪਣੇ ਕਿਸਾਨਾਂ ਨੂੰ 125 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਬੋਨਸ ਦਿੱਤਾ ਹੈ ਤੇ 2400 ਰੁਪਏ ਉੱਥੋਂ ਦਾ ਜਿਹੜਾ ਸਰਕਾਰੀ ਰੇਟ ਹੈ ਜਿਹਦੇ ਉੱਤੇ ਕਿ ਕਣਕ ਵਿਕਣੀ ਹੈ। ਪਰ ਇਹਦੇ ਨਾਲੋਂ ਵੀ ਉੱਤੇ ਦਾ ਰੇਟ ਮਿਲੀ ਜਾਂਦਾ ਹੈ ਕਿਉਂਕਿ ਕਣਕ ਦੀ ਕਿੱਲਤ ਬਹੁਤ ਵੱਡੇ ਪੱਧਰ ਤੇ ਹੈ ਤੇ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਨੇ ਉਹ ਦਵਾ ਦਵ ਉਹਨਾਂ ਇਲਾਕਿਆਂ ਦੇ ਵਿੱਚੋਂ, ਉਹਨਾਂ ਸੂਬਿਆਂ ਦੇ ਵਿੱਚੋਂ ਕਣਕ ਨੂੰ ਇਕੱਠਾ ਕਰਨ ਤੇ ਲੱਗੀਆਂ ਨੇ। ਪਰ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹਾਲੇ ਤੱਕ ਬਿਲਕੁਲ ਸੁੱਤੇ ਨੇ। ਜਿਹੜੇ ਕਹਿੰਦੇ ਸੀ ਕਿ ਆਪਾਂ 800 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਬੋਨਸ ਦੇਵਾਂਗੇ, ਉਹ 125 ਰੁਪਏ ਦੇ ਕੇ ਬਾਕੀ ਸੂਬਿਆਂ ਦੇ ਨਾਲ ਵੀ ਰਲ ਨਹੀਂ ਸਕੇ। ਐਮਪੀ ਤੋਂ ਵੀ ਪਿੱਛੇ ਰਹਿ ਗਏ ਨੇ ਉਹ, ਰਾਜਸਥਾਨ ਤੋਂ ਵੀ ਪਿੱਛੇ ਰਹਿ ਗਏ ਨੇ। ਉਥੋਂ ਦੇ ਕਿਸਾਨਾਂ ਨੂੰ 125 ਰੁਪਏ ਬੋਨਸ ਦੇ ਦਿੱਤਾ ਹੈ ਸਰਕਾਰ ਨੇ ਤੇ 24-2400 ਰੁਪਏ ਨੂੰ ਕਣਕ ਜਿਹੜੀ ਉਹ ਵੇਚਦੇ ਨੇ ਮੰਡੀਆਂ ਦੇ ਵਿੱਚ ਤੇ ਪ੍ਰਾਈਵੇਟ ਇਹਦੇ ਨਾਲੋਂ ਵੀ ਜ਼ਿਆਦਾ ਰੇਟ ਮਿਲੀ ਜਾਂਦੇ ਨੇ। ਪਰ ਪੰਜਾਬ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਫਿਲਹਾਲ ਹੁਣ ਤੱਕ ਕੋਈ ਵੀ ਬੋਨਸ ਦੇਣ ਦੀ ਗੱਲ ਨਹੀਂ ਕਰਦੀ ਸਰਕਾਰ। ਤੁਹਾਨੂੰ ਰੇਟ ਜਿਹੜਾ 2275 ਰੁਪਏ ਹੀ ਮੰਡੀ ਦੇ ਵਿੱਚ ਮਿਲੇਗਾ। ਪਰ ਜੇਕਰ ਤੁਸੀਂ ਕਣਕ ਰੱਖ ਲੈਂਦੇ ਹੋ ਸਿਆਲ ਤੱਕ ਤੇ ਇਹ ਜਿਹੜੀ ਤੁਹਾਡੀ ਕਣਕ ਹੈ ਉਹ ਤੁਹਾਨੂੰ ਬੋਨਸ ਦੇ ਨਾਲੋਂ ਵੀ ਕਿਤੇ ਜ਼ਿਆਦਾ ਉੱਚੇ ਜਾ ਕੇ ਇਹਦੇ ਰੇਟ ਜਿਹੜੇ ਤੁਹਾਨੂੰ ਮਿਲਣਗੇ। ਪ੍ਰਾਈਵੇਟ ਰੇਟ ਜਿਹੜਾ ਆਪਾਂ ਨੂੰ ਸਿਆਲ ਦੇ ਵਿੱਚ ਪੰਜਾਬ ਦੇ ਵਿੱਚ ਵੀ ਲਗਭਗ ਤੁਸੀਂ ਕਹਿ ਸਕਦੇ ਹੋ ਕਿ 2800 ਰੁਪਏ ਦੇ ਲਾਗੇ ਬੰਨੇ ਜਿਹੜਾ ਆਪਾਂ ਨੂੰ ਜਾਂ 2700 ਦੇ ਲਾਗੇ ਤਾਂ ਪੱਕਾ ਜ਼ਰੂਰ ਜਿਹੜਾ ਮਿਲਣਾ ਹੀ ਮਿਲਣਾ ਹੈ। ਸੋ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਕਿਸਾਨਾਂ ਦੇ ਨਾਲ ਜ਼ਰੂਰ ਸ਼ੇਅਰ ਵੀ ਕਰਨਾ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।